ਲੋ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਮੰਨਿਕਰਨ। ਬੋਰਡ ਲੱਗ ਗਿਆ ਨਵਾਂ। ਬਾਈ, ਆਹ ਮੰਦਿਰ ਦੀ ਕੰਸਟਰਕਸ਼ਨ ਚੱਲ ਰਹੀ ਹੈ ਸਾਰੀ, ਦੀਵਾਰ ਬਣਾ ਰਹੇ ਆ। ਪਕੌੜੇ ਨਹੀਂ ਤਲ ਹੁੰਦੇ ਬਾਈ। ਲੋ ਜੀ, welcome ਹੈ ਤੁਹਾਡਾ ਫੇਰ ਇੱਕ ਨਵੇਂ ਦਿਨ ਦੇ ਨਾਲ ਤੇ ਮੰਨਿਕਰਨ ਸਾਹਿਬ ਤੋਂ ਤੁਹਾਡਾ welcome ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡਾ ਪਿਛਲਾ ਵਲੌਗ ਦੇਖਿਆ। ਤੇ ਇੱਧਰ ਬਾਈ ਸਾਡੇ ਸੋਨੂ ਬਾਈ ਤੇ ਮੰਗੂ ਬਾਈ, ਪਰਮਿੰਦਰ ਬਾਈ ਸਾਡੇ ਤੇ ਰੋਬੀ ਤੁਸੀਂ ਜਾਣਦੇ ਹੀ ਹੋ। ਸਾਰੇ ਰੈਡੀ ਹੋ ਗਏ ਔਰ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਨੂੰ ਚੱਲੇ ਆ ਔਰ ਬਹੁਤ ਆਨੰਦ ਆਇਆ ਬਾਈ। ਠੀਕ ਆ ਬਾਈ, ਤੁਸੀਂ ਦੇਖੀ ਹੋਣੀ ਵੀਡੀਓ ਵਿੱਚ, ਦੇਖ ਲਓ ਤੁਸੀਂ, ਤੇ ਨਜ਼ਾਰਾ ਆ ਗਿਆ ਪੂਰਾ ਸਰੋਵਰ ਚ ਨਹਾ ਕੇ, ਜ਼ਿੰਦਗੀ ਬਣ ਗਈ।
ਖਾਸ ਕਰਕੇ।
ਆਜੋ ਚੱਲਦੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ।
ਲੈ ਬਈ, ਖਾਓ ਪੀਓ, ਐਸ਼ ਕਰੋ।
ਹਾਂ, ਵੀਡੀਓ ਦੀ ਚਿੰਤਾ ਨਾ ਕਰੋ।
ਇਹ ਹੁਣ ਇਸ ਤਰ੍ਹਾਂ ਬੈਠੋ ਆਰਾਮ ਤੇ, ਆਰਾਮ ਨਾਲ ਬੈਠ।
ਹਲੋ ਜੀ, ਇਹ ਹੈ ਭਾਂਡੇ ਜਿਨ੍ਹਾਂ ਤੇ ਅਨਾਜ ਪੱਕਦਾ। ਦੇਖੋ, ਆਹ ਪਏ ਆ ਚੌਲ। ਬਾਕੀ ਤਾਂ ਨਾ ਜਿਹੜਾ ਬਾਕੀ ਪ੍ਰੋਸੈਸ ਆ, ਤੁਹਾਨੂੰ ਨੀਚੇ ਦਿਖਾਉਂਦੇ ਆ ਜਾ ਕੇ, ਜਿਹੜਾ ਸਾਰਾ ਬਣਾਉਣੇ ਦਾ ਪ੍ਰੋਸੈਸ।
ਆਜੋ।
ਚਲੋ ਜੀ, ਇਹ ਲੰਗਰ ਹਾਲ ਆ ਬਾਈ ਸਾਹਮਣੇ। ਆਜੋ ਬਈ, ਆਜੋ। ਬਾਈ, ਪਾਣੀ ਵੇਸਟ ਨਾ ਕਰੋ। ਰੋਬਿਨ, ਪਾਣੀ ਵੇਸਟ ਨਾ ਕਰ ਬਾਈ, ਟੂਟੀ ਬੰਦ ਕਰ ਦੇ।
17 ਈਸਵੀ ਨੂੰ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਤੇ ਭਾਈ ਮਰਦਾਨਾ ਨਾਲ ਮੰਨਿਕਰਨ ਸਾਹਿਬ ਪਹੁੰਚੇ। ਭਾਈ ਮਰਦਾਨਾ ਜੀ ਨੂੰ ਭੁੱਖ ਲੱਗ ਗਈ। ਉਹਨਾਂ ਨੇ ਗੁਰੂ ਜੀ ਨੂੰ ਆਖਿਆ, ਮੇਰੇ ਕੋਲ ਆਟਾ ਤਾਂ ਹੈ, ਪਰ ਅੱਗ ਤੇ ਬਰਤਨ ਦਾ ਕੋਈ ਸਾਧਨ ਨਹੀਂ। ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਕਿਹਾ, ਇੱਕ ਪੱਥਰ ਪਰਾਂ ਹਟਾ ਲਓ। ਕਿਹਾ, ਇੱਥੋਂ ਆਹ ਜਿਹੜਾ ਪੱਥਰ ਪਿਆ ਨਾ, ਇਹਨੂੰ ਪਰਾਂ ਕਰ ਦਿਓ। ਜਦੋਂ ਭਾਈ ਮਰਦਾਨਾ ਜੀ ਨੇ ਪੱਥਰ ਹਟਾਇਆ ਤਾਂ ਹੇਠੋਂ ਉਬਲਦੇ ਪਾਣੀ ਦਾ ਚਸ਼ਮਾ ਪ੍ਰਗਟ ਹੋਇਆ।
ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਰੋਟੀਆਂ ਵੇਲ ਕੇ ਉਬਲਦੇ ਪਾਣੀ ਵਿੱਚ ਪਾਉਣ ਲਈ ਕਿਹਾ। ਜਦੋਂ ਭਾਈ ਮਰਦਾਨਾ ਜੀ ਨੇ ਰੋਟੀਆਂ ਪਾਈਆਂ ਤਾਂ ਸਾਰੀਆਂ ਡੁੱਬ ਗਈਆਂ। ਭਾਈ ਮਰਦਾਨਾ ਜੀ ਕਹਿਣ ਲੱਗੇ, ਥੋੜ੍ਹਾ ਜਿਹਾ ਆਟਾ ਸੀ, ਉਹ ਵੀ ਡੁੱਬ ਗਿਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਮਰਦਾਨਿਆ, ਇੱਕ ਰੋਟੀ ਅਰਦਾਸ ਕਰਕੇ ਰੱਬ ਦੇ ਨਾਂ ਦੀ ਪਾ ਦੇ। ਭਾਈ ਮਰਦਾਨਾ ਜੀ ਨੇ ਅਰਦਾਸ ਕਰ ਜਦੋਂ ਇੱਕ ਰੋਟੀ ਰੱਬ ਦੇ ਨਾਮ ਦੀ ਪਾਈ ਤਾਂ ਵੇਖਦਿਆਂ ਹੀ ਵੇਖਦਿਆਂ ਬਾਕੀ ਰੋਟੀਆਂ ਵੀ ਪੱਕ ਕੇ ਤੇ ਉੱਪਰ ਆ ਗਈਆਂ। ਅੱਜ ਵੀ ਗੁਰੂ ਜੀ ਦੇ ਪ੍ਰਗਟ ਕੀਤੇ ਚਸ਼ਮੇ ਵਿੱਚ ਉਸੇ ਤਰ੍ਹਾਂ ਲੰਗਰ ਪੱਕਦਾ। ਇੱਥੋਂ ਦਾ ਸ਼ਾਂਤ ਤੇ ਮਨਮੋਹਕ ਵਾਤਾਵਰਨ ਵੇਖ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਬਾਲਾ ਜੀ ਤੇ ਮਰਦਾਨਾ ਜੀ ਦੇ ਨਾਲ ਉੱਥੇ ਕੁਝ ਸਮੇਂ ਰੁਕ ਗਏ ਸਨ। ਗੁਰਦੁਆਰਾ ਮੰਨਿਕਰਨ ਸਾਹਿਬ himachalpradesh ਵਿੱਚ ਸਥਿਤ ਹੈ। ਇਹ ਅੱਜ ਵੀ ਉੱਥੋਂ ਦੇ ਦੋ ਧਰਮਾਂ ਦੀ ਸਾਂਝੀਵਾਲਤਾ ਦਾ ਪ੍ਰਤੀਕ ਹੈ। ਹਿੰਦੂ ਮਤ ਦੇ ਲੋਕ ਇਹ ਮੰਨਦੇ ਨੇ ਕਿ ਇਸ ਜਗ੍ਹਾ ਮਾਤਾ ਪਾਰਵਤੀ ਨੂੰ ਬਹੁਤ ਜ਼ਿਆਦਾ ਪਸੰਦ ਆਈ ਸੀ। ਸ਼ੇਸ਼ਨਾਗ ਨੇ ਮਾਤਾ ਨੂੰ ਇੱਕ ਮਣੀ ਦਿੱਤੀ ਸੀ। ਇੱਕ ਦਿਨ ਮਾਤਾ ਪਾਰਵਤੀ ਇਸ਼ਨਾਨ ਕਰ ਰਹੀ ਸੀ ਤਾਂ ਮਣੀ ਪਾਣੀ ਵਿੱਚ ਡਿੱਗ ਗਈ ਅਤੇ ਪਾਤਾਲ ਲੋਕ ਵਿੱਚ ਦੁਬਾਰਾ ਸ਼ੇਸ਼ਨਾਗ ਕੋਲ ਪਹੁੰਚ ਗਈ। ਮਣੀ ਗਾਇਬ ਹੋਣ ਕਾਰਨ ਮਾਤਾ ਪਾਰਵਤੀ ਬਹੁਤ ਉਦਾਸ ਸੀ। ਜਦੋਂ ਸ਼ਿਵਜੀ ਮਹਾਰਾਜ ਨੂੰ ਪਤਾ ਚੱਲਿਆ ਤੇ ਉਹਨਾਂ ਨੇ ਮਾਤਾ ਨੈਣਾ ਦੇਵੀ ਨੂੰ ਪੁੱਛਿਆ ਕਿ ਮਣੀ ਕਿੱਥੇ ਹੈ, ਤਾਂ ਨੈਣਾ ਦੇਵੀ ਨੇ ਦੱਸਿਆ ਕਿ ਮਣੀ ਸ਼ੇਸ਼ਨਾਗ ਕੋਲ ਵਾਪਸ ਚਲੀ ਗਈ ਹੈ। ਫਿਰ ਸ਼ੇਸ਼ਨਾਗ ਨੇ ਫੁੰਕਾਰਾ ਮਾਰਿਆ ਅਤੇ ਕਿਹਾ, ਮਾਤਾ, ਮੇਰੇ ਕੋਲ ਬਹੁਤ ਸਾਰੀਆਂ ਮਣੀਆਂ ਹਨ, ਤੁਹਾਡੀ ਜੋ ਹੈ ਉਹ ਪਛਾਣ ਕੇ ਲੈ ਜਾਓ। ਕਿਹਾ ਜਾਂਦਾ ਹੈ ਕਿ ਸ਼ੇਸ਼ਨਾਗ ਦੇ ਫੁੰਕਾਰੇ ਦੇ ਨਾਲ ਲਗਭਗ 6 ਕਿਲੋਮੀਟਰ ਧਰਤੀ ਫਟ ਗਈ, ਜਿਸ ਨਾਲ ਇਸ ਜਗ੍ਹਾ ਤੋਂ ਗਰਮ ਪਾਣੀ ਦਾ ਚਸ਼ਮਾ ਫੁੱਟਿਆ।
ਲੋ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਗਏ, ਹੁਣ ਚੱਲਦੇ ਆ ਸ਼ਿਵ ਮੰਦਿਰ। ਇਹ ਚਾਹ ਆਈ ਆ ਬਾਈ। ਚਲੋ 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 ਨਾ, ਇੱਧਰ ਨੂੰ ਆ ਜਾਓ। ਉਹ ਬੰਦ ਕਰਿਆ ਹੋਣਾ, ਚਲੋ ਉਧਰ ਨੂੰ। ਇੱਧਰ ਆ ਜਾਓ ਪਹਿਲਾਂ। ਹਾਂ ਆ ਠੀਕ ਹੈ। ਲਿਆ ਬਈ, ਤੇਰੇ ਚਾਵਲ ਕਿੱਥੇ ਆ? ਆ ਲਾਤੇ ਆਪਣੇ।
ਆ ਕੀ ਕਰਿਆ ਮੰਗੂ?
ਚੌਲ ਲਾਤੇ ਆਪਣੇ।
ਇਹ ਫਿਰ ਕਿੰਨੇ ਦੇ ਲਏ? ਉੱਥੇ ਦੇ ਬਹੁਤ ਇਹੀ ਬਹੁਤ ਹੈ।
ਇਹੀ ਵੰਡ ਹੋ ਜਣੇ।
ਵਾਧੂ ਹੈ।
ਬਾਈ ਮੁੰਡੇ ਘਰ ਤੇ ਲੈ ਕੇ ਆਏ ਵੇ ਚੌਲ।
ਨਾ ਉਧਰ ਹੋ ਕੇ ਬਣਾ ਦੋ ਵੀਡੀਓ। ਬਣਾ ਰਿਹਾ ਹੂੰ।
ਜਾ ਭਾਜੀ।
ਭਾਈ, ਇਹ ਮੋਬਾਈਲ 'ਚ ਫੋਟੋ। ਬਾਈ, ਜੋ ਆਨੰਦ ਇਸ ਗੁਰਦੁਆਰੇ ਵਿੱਚ ਆਂਦਾ ਨਾ ਆ ਕੇ, ਮੇਰੇ ਹਿਸਾਬ ਨਾਲ ਕਿਸੇ ਹੋਰ ਗੁਰਦੁਆਰੇ ਵਿੱਚ ਸ਼ਾਇਦ ਨਾ ਆਂਦਾ ਹੋਵੇ, ਕਿਉਂਕਿ ਸਾਰੀ ਫੈਸਿਲਿਟੀ ਆ ਯਾਰ, ਹਰ ਇੱਕ ਚੀਜ਼ ਆ ਉਰੇ। ਜਦ ਚਾਹੇ ਤੁਸੀਂ ਅੱਧੀ ਰਾਤ ਨੂੰ ਆ ਜਾਓ, ਅਸੀਂ ਰਾਤ 12:30 ਪਹੁੰਚੇ ਆ। ਪਹੁੰਚਦਿਆਂ ਨੂੰ ਲੰਗਰ। ਔਰ ਮੇਰੇ ਪਿੱਛੇ ਤੁਸੀਂ ਮੰਦਿਰ ਦੇਖ ਰਹੇ ਹੋ ਸ਼ਿਵ ਜੀ ਦਾ, ਸ਼ਿਵ ਜੀ ਭਗਵਾਨ ਜੀ ਦਾ ਮੰਦਿਰ ਹੈ, ਉਹਨਾਂ ਦਾ ਇਤਿਹਾਸ ਵੀ ਆਪਾਂ ਵਿੱਚ ਬੋਲ ਕੇ ਪਾ ਦਾਂਗੇ। ਔਰ ਬਸ ਜੀ, ਬਹੁਤ ਮਨ ਨੂੰ ਤਸੱਲੀ ਮਿਲੀ ਆ। ਆਪਣੇ ਸਾਲ ਦੇ ਵਿੱਚ ਦੋ ਤਿੰਨ ਚੱਕਰ ਪੱਕੇ ਆ ਮੰਨਿਕਰਨ ਸਾਹਿਬ ਦੇ। ਬਾਕੀ ਤੁਹਾਨੂੰ ਹੋਰ ਵੀ ਮਾਰਕੀਟ ਦੇ ਵਿਊ ਦਿਖਾਉਂਦੇ ਆ, ਆਜੋ। ਬਾਕੀ ਤੁਸੀਂ ਸ਼ਿਵ ਜੀ ਭਗਵਾਨ ਦੇ ਦਰਸ਼ਨ ਕਰ ਹੀ ਲਏ, ਦਰਬਾਰ ਸਾਹਿਬ ਦੇ ਦਰਸ਼ਨ ਕਰ ਲਏ ਆ, ਅੱਗੇ ਨਿਕਲਦੇ ਆ, ਆਜੋ। ਛੋਟਾ ਜਿਹਾ ਬਾਜ਼ਾਰ ਹਲੇ ਖੁੱਲਿਆ ਨਹੀਂ ਹੈ, ਹੌਲੀ ਹੌਲੀ ਦੁਕਾਨਾਂ ਖੁੱਲ ਰਹੀਆਂ, ਹਜੇ ਟਾਈਮ ਲੱਗੂਗਾ, ਦੁਕਾਨਾਂ ਖੁੱਲ ਨਹੀਂ ਰਹੀਆਂ ਹਲੇ। 10 ਵਜੇ, 10, 10:30 ਤੱਕ ਖੁੱਲੂਗੀਆਂ, ਬੰਦ ਪਈਆਂ ਦੁਕਾਨਾਂ ਸਾਰੀਆਂ। ਚੱਲ ਬਾਈ, ਚਲੋ, ਚਲੀ ਚਲੋ ਸਾਰੇ।
ये देखो जी, हमें राम मंदिर पहुंच चुके हैं। ये जा रहे हैं अपने बंदे ਅੱਗੇ। ਤੁਸੀਂ ਦੇਖ ਸਕਦੇ ਹੋ, ਅਸੀਂ ਰਾਮ ਮੰਦਿਰ ਪਹੁੰਚ ਚੁੱਕੇ ਹਾਂ। ਤੇ ਭਾਜੀ ਆਪਣੇ।
ਇਹ ਹੈ ਬਾਈ, ਆਪਾਂ ਰਾਮ ਮੰਦਿਰ ਤੇ ਆ ਗਏ ਆ ਤੇ ਰਾਮ ਕੁੰਡ ਹੈ ਇਹ, ਆਜੋ ਦਿਖਾਈਏ। ਇਹ ਸਾਰਾ ਉਰੇ ਕੁੰਡ ਹੈ ਇਸ਼ਨਾਨ ਕਰਨ ਦਾ। ਬਸ। ਬਾਈ, ਰਾਮ ਮੰਦਿਰ ਦੇ ਦਰਸ਼ਨ ਕਰ ਲਏ ਆ, ਤੁਹਾਨੂੰ ਵੀ ਕਰਾਤੇ ਆ। ਔਰ ਹੁਣ ਨਿਕਲਣ ਲੱਗੇ ਅਸੀਂ ਅੱਗੇ ਨੂੰ, ਅੱਗੇ ਵੱਲ ਦੇਖਦੇ ਆ, ਮਾਰਕੀਟ ਦੇ ਦਰਸ਼ਨ ਕਰਾਉਂਦੇ ਆ। ਮੁੰਡੇ ਤ੍ਰਿਪਤ ਹੋ ਗਏ ਬਾਈ ਦਰਸ਼ਨ ਕਰਕੇ। ਪ੍ਰਾਚੀਨ ਮੰਦਿਰ ਹੈ। ਠੀਕ ਹੈ ਨਾ ਜੀ? ਠੀਕ ਹੈ। ਆਜੋ, ਆਜੋ।
ਲੇਹ ਜਾਣਾ ਸੌਖਾ ਪਿਆ।
ਚੱਲ ਵੱਢਣੀ ਦਾ ਤਾਂ ਸੌਖੀ
ਕਹਿਣਾ ਆਸਾਨ ਹੈ।
ਹਰਿਆਣੇ ਤਾਂ ਬੜੇ ਹੋ ਗਏ, ਹੁਣ ਤਾਂ ਦਿਮਾਗ ਖਾਣੇ ਵਾਲੇ ਹੋ ਗਏ ਹੋ।
ਹਾਂ।
ਮੇਰੇ ਮੁੰਡੇ ਦਾ ਆਇਆ ਫੋਨ।
ਹੈਂ? ਬਾਈ ਝਗੜਾ ਹੋ ਗਿਆ, ਝਗੜਾ ਬਹੁਤ ਤਕੜਾ, ਬਹੁਤ ਤਕੜਾ ਝਗੜਾ ਹੋ ਗਿਆ। ਗਿਆ, ਗਿਆ, ਮਰ ਗਿਆ, ਉਹ ਤਾਂ ਗਿਆ ਬਸ। ਬਾਈ ਤਕੜਾ ਮਾੜੇ ਪਰ ਹੈਵੀ ਹੋ ਗਿਆ, ਤਕੜਾ ਮਾੜੇ ਪਰ ਹਾਵੀ ਹੋ ਗਿਆ, ਜੋ ਹੁੰਦਾ ਆਇਆ ਹਮੇਸ਼ਾ।
ਬੋਲ ਕੱਟਾ ਦਵਾ ਦਈਏ।
ਲੈ ਉਰੇ ਤੇ ਲੈ ਲਓ ਜੋ ਲੈਣਾ, ਕੜੇ ਕੁੜੇ, ਕੜੇ ਹੈ ਬੱਚਿਆਂ ਵਾਲੇ ਯਾਰ, ਸਾਰਾ ਕੁਝ ਹੈ।
ਆ ਜਾ ਯਾਰ ਅੱਗੇ।
ਅੱਗੇ ਲੈ ਲਓ, ਇਹ ਨਿਆਣਿਆਂ ਵਾਸਤੇ ਜੋ ਲੈਣਾ।
ਲੈਣਾ ਕੜਾ?
ਦਾਦਾ ਇਹ ਜੀ ਪਾਵਾ ਉਹ। ਕਿੰਨੇ ਕਾ ਤੇਰੇ ਬਾਈ ਆਹ?
ਲੈ ਲਓ ਯਾਰ।
ਹੈਂ?
ਬਾਈ ਹੁਣ ਕਰੋ ਤੁਸੀਂ ਗਰਮ ਗੁਫਾ ਦੇ ਦਰਸ਼ਨ ਤੇ ਆਜੋ, ਗਰਮ ਗੁਫਾ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆਜੋ ਬਾਈ, ਆਜੋ ਸਾਰੇ ਜਣੇ, ਆਜੋ ਬਾਈ ਮੁੰਡਿਓ। ਚਲੋ ਵੀ ਇੱਕ ਇੱਕ ਕਰਕੇ ਸਾਰੇ ਅੰਦਰ ਚਲੋ, ਇੱਕ ਇੱਕ ਕਰਕੇ ਸਾਰੇ ਚਲੋ।
ਭਾਜੀ, ਵੜ ਨਹੀਂ ਹੋ ਰਿਹਾ ਅੰਦਰ।
ਆ ਜਾ, ਆ ਜਾ। ਓਹ, ਗਿਆ ਬਸ, ਬਹੁਤ।
ਲੋ ਜੀ, ਆਪਾਂ ਦਰਸ਼ਨ ਕਰ ਲਏ ਆ ਦਰਬਾਰ ਸਾਹਿਬ ਦੇ ਤੇ ਸ਼ਿਵ ਮੰਦਿਰ ਦੇ, ਤੇ ਤੁਹਾਨੂੰ ਗਰਮ ਗੁਫਾ ਵੀ ਦਿਖਾਤੀ ਹੈ, ਬਾਜ਼ਾਰ ਵੀ ਘੁੰਮ ਲਏ ਆ। ਹਾਂਜੀ ਮੁੰਡਿਓ, ਠੀਕ ਰਹਿ ਗਿਆ?
ਠੀਕ ਹੈ।
ਸਾਰੇ ਮੁੰਡੇ ਖੁਸ਼ ਆ ਜੀ। ਤੇ ਹੁਣ ਆਪਾਂ ਚੱਲੇ ਆ ਮਨਾਲੀ, ਰੋਹਤਾਂਗ ਪਾਸ ਤੱਕ ਜਾਵਾਂਗੇ ਤੇ ਆਪਾਂ ਇਸ ਵਲੌਗ ਨੂੰ ਇੱਥੇ ਹੀ ਐਂਡ ਕਰਾਂਗੇ ਔਰ ਨਵਾਂ ਵਲੌਗ ਆਪਣਾ ਅਗਲਾ ਆਊਗਾ ਸਿੱਧਾ ਮਨਾਲੀ ਤੋਂ। ਔਰ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਜਾਣਾ ਔਰ ਬਣੇ ਰਹੋ ਅਗਲੇ ਵਲੌਗ ਦੇ ਨਾਲ। ਜਦ ਤੱਕ ਲਈ ਰੱਬ ਰਾਖਾ।